ਆ ਕਬੂਤਰਾਂ ਦੇ ਆਂਡੇ ਚੱਕ ਕੇ ਲਿਆਉਣੇ ਆਂਗੇ।
ਨਾ ਪੁੱਤ, ਉਹਦੀ ਮੰਮੀ ਫਿਰ ਉਹ ਗੁੱਸੇ ਹੋਊਗੀ, ਆਪਾਂ ਨੂੰ ਕੁੱਟੂਗੀ ਕਬੂਤਰਾਂ ਦੀ ਮੰਮੀ। ਛੋਟੇ ਛੋਟੇ ਜਿਹੜੇ ਬੇਬੀ ਨਹੀਂ ਹੋਣਗੇ ਆਂਡਿਆਂ 'ਚ ਹਨਾ, ਫਿਰ ਉਹ ਉਹਨਾਂ ਦੀ ਮੰਮੀ ਆਪਾਂ ਨੂੰ ਮਾਰੂਗੀ।
ਹਮ, ਹਮ। ਜਦੋਂ ਵੱਡੇ ਹੋ ਜਾਣਗੇ ਉਦੋਂ ਨਹੀਂ ਮਾਰਦੀ।
ਫਿਰ ਤਾਂ ਉੱਡ ਕੇ ਆਪਣੇ ਕੋਲੇ ਆ ਜਾਇਆ ਕਰਨਗੇ ਇੱਥੇ।
ਠੀਕ।
ਹੂੰ। ਲਓ, ਸਾਡੀ ਕਮਲ ਨੂੰ ਹੁਣ ਇਹ ਟੈਨਸ਼ਨ ਹੋਈ ਪਈ ਆ ਵੀ ਇੱਕ ਤਾਂ ਉੱਥੇ ਆਂਡੇ ਆ ਹਨਾ ਉਹਦੇ ਵਿੱਚ ਪਏ, ਉਹ ਕਿਸੇ ਕਿ ਸਾਡੇ ਗੁਆਂਢੀਆਂ ਦੇ ਰੋਸ਼ਨਦਾਨ 'ਚ ਹਨਾ। ਹੁਣ ਇਹ ਦੂਜੀ ਇਹਨੂੰ ਗੱਲਬਾਤ ਇਹ ਵੀ ਆ ਵੀ ਭਾਈ ਅਸੀਂ ਛੇਤੀ ਲਿਆਈਏ ਜਾ ਕੇ, ਹੈਂ ਆਂਡੇ ਲੈ ਕੇ ਆਣੇ। ਹੂੰ ਹੂੰ
ਕੀ
ਇਹਦੇ ਆਂ- ਇਹਨਾਂ ਦੇ ਆਂਡੇ ਪਤਾ ਨਹੀਂ ਹਜੇ।
ਹੂੰ
ਪਤਾ ਨਹੀਂ।
ਇਹਦੇ ਆਂਡੇ ਨਾ ਡੱਬੀ ਚ ਹੋਣਗੇ।
ਹੂੰ।
ਡੱਬੀ
ਉਹ ਵੀ ਉਹਦੇ ਉਹ 'ਚ ਹੋਣਗੇ ਲੱਕੜੀਆਂ ਚ।
ਕਿਹੜੀ ਡੱਬੀ ਚ?
ਲੱਕੜੀਆਂ 'ਚ ਕਹਿੰਦੀ ਆ ਹੋਣਗੇ,
ਅੱਛਾ, ਲੱਕੜੀਆਂ।
ਜਿਹੜੇ ਉਹਨਾਂ ਨੇ ਤੀਲੇ ਜਿਹੇ ਇਕੱਠੇ ਕੀਤੇ ਵੇ ਆ।
ਹੂੰ।
ਪਹਿਲਾਂ ਇਹਨਾਂ ਕਾਹਤੋਂ ਕਲੇਸ਼ ਕੀਤਾ ਸੀਗਾ, ਚੌਂ ਚੌਂ ਊਂ, ਊਂ, ਆ, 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 ਆ। ਚਲੋ ਗੰਢੇ ਪੱਟੀਏ ਕਮਲ,
ਮੰਮਾ ਫਾਇਦਾ ਕੱਟ ਨੂੰ।
ਪਤਾ ਨਹੀਂ।
ਹਾਂ, ਕਹਿੰਦੀ ਸੀਗੀ।
ਹਰਪ੍ਰੀਤ, ਮੇਰੀ ਤੇ ਮੱਦੀ ਦੀ ਇੱਕ ਫੋਟੋ ਕਰ ਦਿਓ ਉਹਦੇ ਵਾਸਤੇ।
ਪਾਪਾ, ਇਹਨਾਂ ਦੇ ਆਂਡੇ ਹਨਾ, ਉਹ ਵੀ ਆਂਡੇ ਰੇ, ਉਹ ਵੀ ਆਂਡੇ ਰੇ।
ਕੀ ਕਮਲ? ਉਹ ਵਾਲੇ ਬਈ ਦਿਖਾਓ ਬਈ ਸਾਰਿਆਂ ਨੂੰ ਜਿਹੜੇ
ਹਾਂ,
ਕਿੱਥੇ ਆ?
ਉਹ ਰੇ
ਕਮਲ ਕਹਿੰਦੀ ਸੀਗੀ। ਕੀ ਹੈਗਾ ਪਹਿਲਾਂ ਦੱਸ ਮੈਨੂੰ, ਦੱਸ
ਉਰੇ ਆ, ਉਹ ਰੇ ਕਬੂਤਰ ਦੇ ਆਂਡੇ, ਉਹ ਵੇ ਕਬੂਤਰ ਦੇ।
ਕਿੱਥੇ ਕਿੱਥੇ ਹੈਗੇ?
ਮੈਂ ਤਾਂ ਦੱਸਦੇ ਆ ਤੁਹਾਨੂੰ ਤਾਂ ਨਾ ਦਿਖਾਵਾਂ।
ਆ ਜਾ ਆਪਾਂ ਦੇਖ ਕੇ ਹੀ। ਆ ਜਾਓ, ਆ ਜਾਓ। ਕਹਿੰਦੀ ਮੈਨੂੰ ਤਾਂ ਦੇ ਦੇ, ਸਾਨੂੰ ਦੱਸਦੇ ਨਹੀਂ ਹੈਗੇ।
ਉਹ ਵਾਲੀ ਡੱਬੀ ਦੀ ਤਾਂ ਉਹ ਦੇਖੋ।
ਕਿਹੜੀ ਡੱਬੀ ਚ? ਪਹਿਲਾਂ ਮੈਨੂੰ ਦਿਖਾਓ ਇੱਧਰ ਆ ਕੇ, ਕਿਹੜੀ ਡੱਬੀ ਚ?
ਓਏ।
ਹਾਏ ਅੱਛਾ, ਉਹਨਾਂ ਦੇ ਰੋਸ਼ਨਦਾਨ ਚ ਨਹੀਂ ਕਬੂਤਰ ਆਪਣੇ ਗੁਆਂਢੀਆਂ ਦੇ ਸਾਹਮਣੇ ਆਉਂਦੇ ਆ, ਉਹਨੂੰ ਕਹਿੰਦੀ ਡੱਬੀ ਚ, ਡੱਬੀ ਚ ਕਬੂਤਰ।
ਅੱਛਾ, ਡੱਬੀ ਚ ਉਹਨੂੰ ਰਹਿੰਦੀ ਡੱਬੀ ਚ।
ਹਾਏ ਉਹ ਦੇਖੀ ਬਾਂਹ ਸਿੱਧ ਗਈ ਆ, ਬਾਂਹ ਸਿੱਧ ਗਈ ਆ ਤਾਂ ਵਿੰਗੀ ਨਹੀਂ ਕੀਤੀ।
ਸੁਣ ਲਾ ਉਹਦੀ ਗੱਲ, ਸੁਣ ਲਾ ਉਹਦੀ ਗੱਲ।
ਕਿੱਥੇ ਆ ਕਮਲ? ਕੀ ਹੋਇਆ
ਅੱਜ ਮੂਡ ਖਰਾਬ ਹੈ ਇਹਦਾ।
ਅੱਜ? ਇਹ ਪਤਾ ਕੀ ਹੋਇਆ, ਅੱਜ ਇਹਨੂੰ ਕੱਚੀ ਨੀਂਦ ਉਠਾ ਲਿਆ, ਸ਼ਾਮ ਨੂੰ ਸੌਣ ਲੱਗੀ ਸੀਗੀ। ਆ ਜਾਓ ਕਮਲ, ਆਪਾਂ ਅੱਗੇ ਗੰਢਿਆਂ ਨੂੰ ਪਾਣੀ ਲਾਈਏ।
ਨਹੀਂ ਨਹੀਂ ਨਹੀਂ
ਲਾਉਣਾ ਕਾਹਤੋਂ ਨੀ ਗਾ, ਲਾਵਾਂਗੇ, ਆ ਜਾਓ।
ਨਹੀਂ, ਮੈਂ ਬਲਬਲਾ ਵੀ ਲਿਆ ਸੀ, ਪਾਪਾ ਨੇ ਸੱਟ ਤਾ।
ਨਾ, ਮੈਂ ਕਦੋਂ ਸਿੱਟਿਆ? ਤੁਸੀਂ ਗੁੱਸੇ 'ਚ ਸੱਟ ਸੁੱਟ ਕੇ ਆਏ ਕਿਤੇ?
ਨਹੀਂ ਸੁੱਟਿਆ,
ਝੂਠ ਥੋੜੀ ਬੋਲੀ ਦਾ ਹੁੰਦਾ ਕਮਲ।
ਚਲੋ ਫਿਰ ਭਾਲਦਾ ਮੈਂ, ਚਲੋ ਚਲੋ ਤੁਸੀਂ ਪਾਣੀ ਪੂਣੀ ਦਾ ਦੇਖੋ,
ਰਾਤ ਸੱਟ ਗਿਆ।
ਤੁਸੀਂ ਅੱਗੇ ਚਲੋ।
ਮੈਂ ਭਾਲਦਾ, ਆ ਜਾਓ।
ਆ ਜਾਓ ਕਮਲ ਆਪਾਂ।
ਨਹੀਂ, ਬਾਹਰ ਆ ਤਾਂ।
ਤੁਹਾਨੂੰ ਪਤਾ ਕਿੱਥੇ ਆ? ਚੱਪਲ ਪਾਈ ਵੀ ਆ
ਅਸਲ 'ਚ
ਹਾਂ, ਆ।
ਜਾਂ ਫਿਰ ਦੇਖ ਕੇ ਲੈ ਕੇ ਆ, ਜਾਂ ਦੇਖ ਕੇ ਲੈ ਕੇ ਆ।
ਚੱਪਲ ਹੈ ਨਹੀਂ ਇਹਦੀ ਕਿ ਪਾਈ ਆ?
ਪਾਈਏ ਆ ਵੇਖ ਕਮਲ ਆਪਾਂ।
ਇਹ ਲੱਭ ਲੂਗੀ ਨਾ, ਇਹ ਸਿੱਟ ਕੇ ਆਈ ਆ। ਇਹਦਾ ਅਸਲ 'ਚ ਮੂਡ
ਮੋਟਰ ਛੱਡੀ ਨੀ ਯਾਰ,
ਨਹੀਂ, ਆਪੇ ਬਾਹਰ ਦੇਖ ਕੇ ਆ ਜਾ।
ਛੱਡਣੀ ਆ, ਇਹਦਾ ਮੂਡ ਖਰਾਬ ਆ ਅੱਜ।
ਜਾਂ ਦੇਖ ਕੇ ਆਓ ਫਿਰ ਕਿੱਥੇ ਆ, ਫਿਰ ਨਵਾਉਂਗੀ ਚੰਗਾ।
ਇਹਦਾ ਮੂਡ ਖਰਾਬ ਆ ਅੱਜ।
ਇਹਨੂੰ ਨਾ ਮੈਂ ਕੱਚੀ ਨੀਂਦ ਚ ਉਠਾ ਲਿਆ, ਕੱਚੀ ਨੀਂਦ ਚ ਉਠਾਉਣ ਕਰਕੇ ਪਤਾ ਕੀ ਆ, ਸੌਣ ਦਾ ਟਾਈਮ ਆ।
ਰਹਿਣ ਨਾ ਉਠਾਉਂਦੀ ਯਾਰ, ਸੌਂ ਜਾਣ।
ਚਲੋ ਆਪਾਂ ਦੱਸੋ ਜਿਹੜਾ ਹੁਣ ਕਿਹੜਾ ਕੰਮ ਕਰਨਾ ਤੇ
ਆਹੋ, ਗੰਡੇ ਸਾਰਾ ਕੁਝ ਦਿਖਾ ਕੀ ਕੀ ਲੱਗਿਆ
ਆਹ ਤਾਂ ਲੱਗੀ ਆਪਣੇ ਵੈਂਗਣੀ। ਓਏ ਆਪਾਂ ਵੈਂਗਣੀ ਬਣਾਈ ਹੋਈ ਨਹੀਂ ਹਨਾ, ਸ਼ਕਰਕੰਦੀਆਂ ਤੇ ਵੈਂਗਣੀ, ਲਸਣ, ਪਿਆਜ਼, ਕੱਦੂਆਂ ਦੀਆਂ ਵੱਲਾਂ।
ਜੀ। ਕਮਲ ਉੱਠ ਖੜੀ ਹੈ ਤੇ ਚਾਹ ਪੀ ਜਾਂਦੀ ਕਮਲ। ਐ ਗੁੱਡ ਮਾਰਨਿੰਗ ਕਮਲ। ਖਾਣ ਪੀਣ ਚ ਬਿਜ਼ੀ ਆ। ਲਓ ਜੀ, ਆਪਾਂ ਭਰ ਕੇ ਟਿੰਡੋ ਬਣਾਵਾਂਗੇ। ਆਹ ਮਸਾਲਾ, ਇਹਦੇ ਵਿੱਚ ਆਪਾਂ ਨਮਕ ਪਾਤਾ, ਹਲਦੀ ਪਾਤੀ ਤੇ ਮਿਰਚਾਂ ਪਾਤੀਆਂ।
ਲੈ ਮੈਂ ਬਣਾ,
ਹੁਣ ਉਹਨੂੰ ਆਪਾਂ ਭਰ ਕੇ ਬਣਾਵਾਂਗੇ। ਆਹ ਵੇਖੀ, ਕਹਿੰਦੀ ਮੈਂ ਬਣਾਉਂਗੀ ਇਹ ਤਾਂ।
ਮੈਨੂੰ ਤਾਂ ਆਉਂਦਾ ਹੀ ਨਹੀਂ। ਹਾਏ ਆ ਕੈਮਰੇ ਦਾ ਕੀ ਆ, ਉਹ ਟੁੱਟ ਗਿਆ, ਡਿੱਗਿਆ ਫੋਨ ਆ।
ਕਿੱਥੇ ਤੇਰੀ ਉਹ ਭੈਣ।
ਅੱਜ ਦਾ ਬਲੌਗ, ਜਾਣੀ ਕਿ ਅੱਜ ਦੀ ਗੱਲਬਾਤ ਹੈ ਜਿਹੜੀ ਆਪਾਂ, ਇਹ ਬਲੌਗ ਨਹੀਂ ਹੈਗਾ, ਇਹ ਤਾਂ ਉਹੀ ਆਪਾਂ ਗੱਲਬਾਤ ਹੀ ਕਰਦੇ ਆ। ਤੇ ਆਪਾਂ ਅੱਜ ਬਣਾ ਰਹੇ ਹੈਗੇ, ਕੀ ਬਣਾ ਰਹੇ ਆਪਾਂ ਅੱਜ?
ਟਿੰਡੋ ਭਰ ਕੇ,
ਟਿੰਡੋ ਭਰ ਕੇ ਟਿੰਡੋ ਬਣਾ ਰਹੇ ਆ। ਤੇ ਭੱਟੀ ਸਾਹਿਬ ਖੁਦ ਲਾ ਰਹੇ ਨੇ ਕੱਟ ਕੁੱਟ, ਦਿਖਾ ਦਈਏ ਫਿਰ ਤੁਹਾਨੂੰ। ਸਾਹਿਬ ਰੈਡੀ ਨੇ।
ਭਰ ਕੇ ਤੇਰੇ ਵਾਂਗੂ ਨਹੀਂ, ਉਦੋਂ ਪਤੀਲੀ ਭਰ ਕੇ ਬਣਾ ਲਿਆ। ਆਹ ਹੁਣ ਐਂ ਭਰ ਕੇ ਹੁੰਦਾ ਇਹ।
ਕੀ ਕੀਤਾ?
ਮੈਂ ਕਿਹਾ ਤਜਰਬਾ ਕਰਕੇ ਦੇ, ਬਹੁਤ ਟਾਈਮ ਹੋ ਗਿਆ ਮੈਂ ਬਣਾਈ ਸੀ ਮੈਂ ਸਬਜ਼ੀ, ਪਰ ਬਹੁਤ ਘੈਂਟ ਕਹਿੰਦੇ ਬਣੀ ਸੀ।
ਹੂੰ ਕੌਣ ਕਹਿੰਦੇ ਸੀ ਬੰਦੇ ਕਿੱਥੇ ਆ?
ਜੈਤੋ ਭੈਣ ਜੀ ਉਹਨਾਂ ਕੋਲ ਬਣਾਈ ਸੀ।
ਹੂੰ
ਹੂੰ
ਚਲੋ ਹੁਣ ਜਿੰਨੇ ਟਾਈਮ 'ਚ ਇਹ ਆ ਸਾਰੀ ਟਿੰਡੋ ਭਰਨਗੇ, ਓਨੇ ਟਾਈਮ 'ਚ ਮੈਂ ਇੱਥੇ ਕੋਲ ਹੀ ਭਾਂਡੇ ਰੱਖੇ ਹੋਏ ਆ, ਮੈਂ ਭਾਂਡੇ ਮਾਂਜੂਗੀ। ਤੇ ਜਿਹੜਾ ਅਗਲਾ ਅਗਲਾ ਸਟੈਪ ਹੋਊਗਾ ਉਹ ਤੁਹਾਨੂੰ ਦਿਖਾਇਆ ਜਾਊਗਾ। ਫਿਲਹਾਲ ਲਈ ਟਿੰਡੋ 'ਚ ਨੂਣ ਮਿਰਚ ਭਰਿਆ ਜਾ ਰਿਹਾ। ਲਓ ਜੀ, ਟਿੰਡੋ ਸਾਰੀ ਭਰਤੀ ਹੈਗੀ ਮਿਰਚ ਮਸਾਲਿਆਂ ਨਾਲ। ਤੇ ਅਗਲਾ ਸਟੈਪ ਕੀ ਹੈ ਜੀ?
ਅਗਲਾ ਸਟੈਪ ਹੁਣ ਕੜਾਈ ਕੋਲ ਚੱਲਦੇ ਹਾਂ।
ਕੜਾਹੀ ਕੋਲੇ। ਲਓ ਜੀ, ਹੁਣ ਆਪਾਂ ਇਹਦੇ ਚ ਪਾਤਾ ਜੀਰਾ, ਥੋੜਾ ਜਿਹਾ ਹੋਰ ਪਾ ਦਿਓ ਯਾਰ, ਥੋੜਾ ਲੱਗਦਾ ਮੈਨੂੰ।
ਨਹੀਂ, ਇਹ ਸੁੱਕੀ ਵੀ ਠੀਕ ਹੈ, ਬਾਹਲਾ ਨਹੀਂ ਪਾਉਣਾ ਚਾਹੀਦਾ।
ਅਗਲਾ ਸਟੈਪ ਕੀ ਹੈ ਜੀ ਆਪਣਾ?
ਆਹਾ।
ਹੁਣ ਕੀ ਪਾਇਆ?
बचा हुआ मसाला इनके ऊपर भूक देंगे, ਚੰਗੀ ਤਰ੍ਹਾਂ से ਭੁੱਕ देंगे। ये देखो, बचा हुआ मसाला।
ਹੁਣ ਧੁੱਪ
ਕਿਹੜਾ ਪਾਇਆ? ਆਹ ਪਾਇਆ ਕੱਲਾ ਕੋਦਰਾ ਤੇ ਹੋਰ ਦੂਜਾ ਕਣਕ ਦਾ ਪਾਏਂਗੀ?
ਹੂੰ ਪਕਾ ਦੇਖਦੀ ਹਾਂ।
ਹੈਂ?
ਖੜੀ ਖੱਖੜੀ
ਹੂੰ ਕੀ ਉਹਨਾਂ ਨੇ ਖੱਖੜੀ ਦਾ?
ਆਪਾਂ ਬਣਾਵਾਂਗੇ ਚਟਨੀ, ਚਾਟ ਖੱਖੜੀ, ਖੱਖੜੀ ਚਾਟ ਬਣਾਵਾਂਗੇ।
ਅੱਛਾ, ਲਓ ਜੀ, ਤਕਰੀਬਨ ਬਣੀ ਚੁੱਕੀਆਂ। ਆਵਾ ਟਾਈਮ ਹੋ ਗਿਆ, ਮੈਂ ਖੋਲ ਕੇ ਨਹੀਂ ਦੇਖੀਆਂ। ਲਓ ਜੀ, ਨਮਕ ਤੇ ਮਿਰਚ। ਇਹਨੂੰ ਤੁਸੀਂ ਕੁੰਡੇ 'ਚ ਵੀ ਰਗੜ ਕੇ ਬਣਾ ਸਕਦੇ ਆ। ਕੁੰਡਾ ਤਾਂ ਲੈ ਆਂਦਾ ਪਰ ਘੋਟਣਾ ਲਿਆਂਦਾ। ਕੀ ਹੈ?
ਅਸੀਂ ਇਹਦੇ ਵਿੱਚ ਕੋਦਰੇ ਦਾ ਆਟਾ ਪਾਇਆ ਸੀਗਾ, ਕੋਦਰੇ ਦਾ ਆਟਾ ਜ਼ਿਆਦਾ ਇਹਦੇ ਵਿੱਚ ਤੇ ਕਣਕ ਦਾ ਆਟਾ ਘੱਟ ਹੈਗਾ।
ਹੂੰ
ਤੇ ਹੁਣ ਰੋਟੀ ਹੈ ਜਿਹੜੀ ਉਹ ਬਣਾਉਣ ਵਿੱਚ ਬਹੁਤ ਔਖਾਈ ਹੋ ਰਹੀ ਆ, ਬਸ ਮਸਾਂ ਹੀ ਵੇਲੀ ਦੀ ਆ ਤੇ ਮਸਾਂ ਹੀ ਇਹਦੇ ਪੇੜੇ ਹੁੰਦੇ ਨੇ।
ਸ਼ੁਕਰ ਆ ਫਿਰ ਆਪਾਂ ਤੰਦੂਰ ਨਹੀਂ ਬਾਲਿਆ ਹਨਾ।
ਹੂੰ ਆ ਲਓ ਜੀ, ਜਿਹੜੀ ਆਪਣੀ ਭਰਵੀਂ ਟਿੰਡੋ ਸੀਗੀ, ਜਿਹੜੀ ਭਰ ਕੇ ਟਿੰਡੋ ਬਣਾਈ ਸੀਗੀ, ਉਹ ਬਣ ਕੇ ਬਿਲਕੁਲ ਰੈਡੀ ਹੈ। ਤੁਸੀਂ ਇਹਦਾ ਕਲਰ ਦੇਖ ਸਕਦੇ ਹੋ ਤੇ ਬਹੁਤ ਹੀ ਸੋਹਣਾ ਕਲਰ ਆ ਤੇ ਸਬਜ਼ੀ ਬਣ ਰਹੀ ਆ। ਉਧਰੋਂ ਅੱਜ ਆਪਾਂ ਪਹਿਲੀ ਵਾਰੀ ਜ਼ਿੰਦਗੀ 'ਚ ਕੋਦਰੇ ਦੀ ਰੋਟੀ ਨਾਲ ਪੰਗਾ ਲਿਆ ਹੈਗਾ। ਸੇਕ ਬਹੁਤ ਲੱਗ ਰਿਹਾ ਰੋਟੀ ਨੂੰ। ਇਹ ਕਣਕ ਦੀ ਰੋਟੀ ਵਾਂਗੂ ਹੀ ਜਲਦੀ ਜਲਦੀ ਬਣ ਜੂਗੀ, ਥੋੜਾ ਟਾਈਮ ਲੱਗੂਗਾ ਇਹਨੂੰ ਬਣਾਉਣ ਲਈ ਤੇ ਬਹੁਤ ਡਿਫੀਕਲਟ ਆ, ਪੰਗਾ ਹੀ ਲੈ ਲਿਆ ਅੱਜ ਤਾਂ।
ਹੂੰ ਫਿਰ ਇਹ 'ਚ ਬਣਾ ਲਾ, ਸਬਜ਼ੀ ਵਾਲਾ ਖਾਲੀ ਕਰ ਦੇ।
ਮੈंने ਬਸ ਠੀਕ ਆ, ਤਵੇ ਤੇ ਠੀਕ ਆ। ਆ ਸਬਜ਼ੀ ਬਾਹਰ ਲੈ ਜਾ ਕੇ।